ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਸਾ ਸੱਚ ਲੈ ਕੇ ਆਈ ਹਾਂ ਜੋ ਦਿਲ ਹਿਲਾ ਦੇਵੇਗਾ। ਪੰਜਾਬ ਦੇ ਲੋਕ ਡੁੱਬ ਰਹੇ ਨੇ, ਪਰ ਸਰਕਾਰ ਖਾਮੋਸ਼ ਹੈ। ਇਹ ਕੁਦਰਤੀ ਨਹੀਂ, ਇਹ ਮਨੁੱਖੀ ਬਣਾਈ ਹੋਈ ਬਾੜ ਲੱਗਦੀ ਹੈ। ਪਰ ਪੰਜਾਬੀ ਨਾ ਡਰਦੇ ਨੇ, ਨਾ ਮਰਦੇ ਨੇ, ਸਿਰਫ ਲੜਦੇ ਨੇ ਤੇ ਖੜੇ ਰਹਿੰਦੇ ਨੇ। ਅੱਜ ਪੰਜਾਬ ਵਿੱਚ ਘਰ ਢਹਿ ਗਏ, ਖੇਤ ਵਿੱਚ ਪਾਣੀ ਖੜਾ ਏ ਤੇ ਲੋਕ ਬੇਘਰ ਹੋ ਗਏ ਨੇ। ਪਰ ਜਦੋਂ ਸਰਕਾਰ ਨੇ ਸਾਡੇ ਹੱਥ ਖਿੱਚ ਲਏ, ਪੰਜਾਬੀ ਆਪ ਹੀ ਪੰਜਾਬੀਆਂ ਦੇ ਨਾਲ ਸਾਥ ਖੜੇ ਹੋਏ। ਪੰਜਾਬੀ ਸਿਤਾਰੇ, ਗਾਇਕ, ਆਮ ਲੋਕ, ਹਰ ਕੋਈ ਰੋਟੀ, ਕੱਪੜਾ, ਦਵਾਈ ਲੈ ਕੇ ਇੱਕ ਦੂਜੇ ਦੇ ਨਾਲ ਖੜਾ ਏ ਤੇ ਮਦਦ ਕਰ ਰਿਹਾ ਏ। ਅੱਜ ਉਹ ਸਰਕਾਰ ਕਿੱਥੇ ਹੈ, ਉਹ ਜੋ ਕਹਿੰਦੀ ਸੀ ਕਿ ਮੈਂ ਤੁਹਾਡੇ ਵਾਸਤੇ ਇਹ ਕਰਾਂਗਾ, ਮੈਂ ਤੁਹਾਡੇ ਵਾਸਤੇ ਉਹ ਕਰਾਂਗਾ? ਅੱਜ ਪੰਜਾਬ ਇੱਕ ਵੱਡੀ ਮੁਸੀਬਤ ਤੋਂ ਗੁਜ਼ਰ ਰਿਹਾ ਏ, ਪਰ ਇਹ ਨਾ ਸਮਝਿਓ ਕਿ ਉਹ ਕਮਜ਼ੋਰ ਹੈ। ਉਹ ਜ ਜ਼ਖਮੀ ਹੈ, ਪਰ ਉਹ ਆਪਣਾ ਇਲਾਜ ਖੁਦ ਹੀ ਕਰ ਸਕਦਾ ਹੈ। ਅੱਜ ਹੌਸਲੇ ਨਾਲ ਪੰਜਾਬੀ ਆਪਣਾ ਇਲਾਜ ਕਰ ਰਹੇ ਨੇ, ਕਿਉਂਕਿ ਹੌਸਲਾ ਹੀ ਸਾਡਾ ਇਲਾਜ ਹੈ। ਪੰਜਾਬੀ ਦੀ ਸਭ ਤੋਂ ਵੱਡੀ ਤਾਕਤ ਹੈ। ਇਹ ਫਲੱਡ ਸਾਡੀ ਕੁਦਰਤੀ ਦੀ ਗਲਤੀ ਨਹੀਂ ਹੈ, ਇਹ ਸਾਫ਼ ਮਨੁੱਖੀ ਬਣਾਈ ਹੋਈ ਬਾੜ ਲੱਗਦੀ ਹੈ, ਜਿਸ ਦਾ ਸਿੱਧਾ ਇਫੈਕਟ ਸਿਰਫ ਪੰਜਾਬੀਆਂ 'ਤੇ ਨਹੀਂ ਜਾਏਗਾ, ਇਹ ਸਾਰੇ ਦੇਸ਼ 'ਤੇ ਦੇਸ਼ 'ਤੇ ਹੀ ਜਾਏਗਾ। ਪੰਜਾਬੀ ਨਾ ਡਰਦੇ ਨੇ, ਨਾ ਮਰਦੇ ਨੇ, ਪੰਜਾਬੀ ਸਿਰਫ ਖੜੇ ਰਹਿੰਦੇ ਨੇ ਤੇ ਕਹਿੰਦੇ ਨੇ, ਕਰ ਲਓ ਕੋਸ਼ਿਸ਼ ਮਾਰਨ ਦੀ, ਪਰ ਪੰਜਾਬੀ ਨਹੀਂਓ ਮਰਦੇ। ਅਸੀਂ thank you ਕਹਿੰਦੇ ਹਾਂ ਜਿਹੜੇ ਪੰਜਾਬ ਪੰਜਾਬ ਤੋਂ ਨਹੀਂ ਹਨ, ਉਹ ਤਾਂ ਵੀ ਸਾਡੀ ਇੰਨੀ ਹੈਲਪ ਕਰ ਰਹੇ ਨੇ, ਸਾਨੂੰ ਸਪੋਰਟ ਕਰ ਰਹੇ ਨੇ। ਮੇਰੀ ਰਿਕੁਐਸਟ ਹੈ ਸਰਕਾਰ ਨੂੰ ਕਿ ਤੁਸੀਂ ਪਲੀਜ਼ ਅੱਗੇ ਆਓ ਅਤੇ ਪੰਜਾਬੀਆਂ ਦੀ ਮਦਦ ਕਰੋ। ਜੇ ਨਹੀਂ ਤਾਂ ਪੰਜਾਬੀ ਤਾਂ ਹੈ ਹੀ ਨੇ ਇੱਕ ਦੂਜੇ ਦੇ ਨਾਲ। ਹੁਣ ਮੈਂ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਸ਼ਾਇਰੀ ਸੁਣਾਉਣ ਜਾ ਰਹੀ ਹਾਂ। ਪਾਣੀ ਨੇ ਘਰ ਲੁੱਟੇ, ਸੁਪਨੇ ਵੀ ਬਹਾ ਲਏ, ਸਰਕਾਰ ਨੇ ਮੂੰਹ ਮੋੜ ਲਿਆ, ਵਾਅਦੇ ਸਭ ਭੁਲਾ ਲਏ। ਪਰ ਪੰਜਾਬੀ ਨਾ ਡਰਦੇ ਨੇ ਤੇ ਨਾ ਮਰਦੇ ਨੇ, ਕਰ ਲਓ ਕੋਸ਼ਿਸ਼ ਮਾਰਨ ਦੀ, ਨਾ ਇਹ ਡਰਦੇ ਨੇ, ਨਾ ਇਹ ਮਰਦੇ ਨੇ। ਅੱਜ ਅੱਜ ਦੀ ਸਾਡੀ ਸੀ ਇੰਨੀ ਕੁ ਵੀਡੀਓ। ਮੈਂ ਅੱਜ ਇਹ ਲਾਈਕ ਸਬਸਕ੍ਰਾਈਬ ਵਾਸਤੇ ਨਹੀਂ ਸੀ ਬਣਾਈ, ਸਿਰਫ ਮੈਂ ਇੰਨਾ ਹੀ ਕਹਿਣਾ ਚਾਹਾਂਗੀ ਕਿ ਮੇਰਾ ਇਸ ਦਾ ਮੇਨ ਮਕਸਦ ਇਹ ਸੀ ਕਿ ਪੰਜਾਬੀ ਜਿਹੜੇ ਹੌਸਲੇ ਨਾਲ ਖੜੇ ਰਹਿਣ ਤੇ ਇੱਕ ਦੂਜੇ ਦੀ ਮਦਦ ਕਰਨ। ਧੰਨਵਾਦ।